ਦੇਸ਼ ਭਰ ਵਿੱਚ ਪੰਜਾਬ ਬੰਦ ਦਾ ਲਗਾਤਾਰ ਹੁੰਗਾਰਾ ਵੇਖਣ ਨੂੰ ਮਿਲ ਰਿਹਾ। Amritsar ਦੀਆਂ ਤਸਵੀਰਾਂ ਨੇ, ਜਿੱਥੇ ਪੰਜਾਬ ਬੰਦ ਦੇ ਸੱਦੇ ਦੇ ਮੱਦੇਨਜ਼ਰ ਆਮ ਲੋਕ ਕਾਫੀ ਖੱਜਲ ਖੁਆਰ ਹੁੰਦੇ ਨਜ਼ਰ ਆਏ। ਗੁਰੂ ਨਗਰੀ ਨੂੰ ਜਾਂਦੇ ਸਾਰੇ ਰਸਤੇ ਬੰਦ ਹੋ ਗਏ। ਰੂਸ ਤੋਂ ਵਿਦੇਸ਼ੀਆਂ ਦਾ ਇੱਕ ਗਰੁੱਪ ਇੱਥੇ ਦਰਸ਼ਨਾਂ ਲਈ ਪਹੁੰਚਿਆ ਸੀ ਤੇ ਕਾਫੀ ਖੱਜਲ ਖੁਆਰ ਹੋਇਆ। ਗੋਲਡਨ ਗੇਟ ਤੇ ਕਿਸਾਨਾਂ ਨੇ ਵਿਦੇਸ਼ੀਆਂ ਨੂੰ ਰੋਕ ਲਿਆ, ਜਿਸ ਤੋਂ ਬਾਅਦ ਇਹਨਾਂ ਗੋਰਿਆਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਦੇਸ਼ ਭਰ ਵਿੱਚ ਪੰਜਾਬ ਬੰਦ ਦਾ ਲਗਾਤਾਰ ਹੁੰਗਾਰਾ ਵੇਖਣ ਨੂੰ ਮਿਲ ਰਿਹਾ। Amritsar ਦੀਆਂ ਤਸਵੀਰਾਂ ਨੇ, ਜਿੱਥੇ ਪੰਜਾਬ ਬੰਦ ਦੇ ਸੱਦੇ ਦੇ ਮੱਦੇਨਜ਼ਰ ਆਮ ਲੋਕ ਕਾਫੀ ਖੱਜਲ ਖੁਆਰ ਹੁੰਦੇ ਨਜ਼ਰ ਆਏ। ਗੁਰੂ ਨਗਰੀ ਨੂੰ ਜਾਂਦੇ ਸਾਰੇ ਰਸਤੇ ਬੰਦ ਹੋ ਗਏ। ਰੂਸ ਤੋਂ ਵਿਦੇਸ਼ੀਆਂ ਦਾ ਇੱਕ ਗਰੁੱਪ ਇੱਥੇ ਦਰਸ਼ਨਾਂ ਲਈ ਪਹੁੰਚਿਆ ਸੀ ਤੇ ਕਾਫੀ ਖੱਜਲ ਖੁਆਰ ਹੋਇਆ। ਗੋਲਡਨ ਗੇਟ ਤੇ ਕਿਸਾਨਾਂ ਨੇ ਵਿਦੇਸ਼ੀਆਂ ਨੂੰ ਰੋਕ ਲਿਆ, ਜਿਸ ਤੋਂ ਬਾਅਦ ਇਹਨਾਂ ਗੋਰਿਆਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਦੇਸ਼ ਭਰ ਵਿੱਚ ਪੰਜਾਬ ਬੰਦ ਦਾ ਲਗਾਤਾਰ ਹੁੰਗਾਰਾ ਵੇਖਣ ਨੂੰ ਮਿਲ ਰਿਹਾ। Amritsar ਦੀਆਂ ਤਸਵੀਰਾਂ ਨੇ, ਜਿੱਥੇ ਪੰਜਾਬ ਬੰਦ ਦੇ ਸੱਦੇ ਦੇ ਮੱਦੇਨਜ਼ਰ ਆਮ ਲੋਕ ਕਾਫੀ ਖੱਜਲ ਖੁਆਰ ਹੁੰਦੇ ਨਜ਼ਰ ਆਏ। ਗੁਰੂ ਨਗਰੀ ਨੂੰ ਜਾਂਦੇ ਸਾਰੇ ਰਸਤੇ ਬੰਦ ਹੋ ਗਏ। ਰੂਸ ਤੋਂ ਵਿਦੇਸ਼ੀਆਂ ਦਾ ਇੱਕ ਗਰੁੱਪ ਇੱਥੇ ਦਰਸ਼ਨਾਂ ਲਈ ਪਹੁੰਚਿਆ ਸੀ ਤੇ ਕਾਫੀ ਖੱਜਲ ਖੁਆਰ ਹੋਇਆ। ਗੋਲਡਨ ਗੇਟ ਤੇ ਕਿਸਾਨਾਂ ਨੇ ਵਿਦੇਸ਼ੀਆਂ ਨੂੰ ਰੋਕ ਲਿਆ, ਜਿਸ ਤੋਂ ਬਾਅਦ ਇਹਨਾਂ ਗੋਰਿਆਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਦੇਸ਼ ਭਰ ਵਿੱਚ ਪੰਜਾਬ ਬੰਦ ਦਾ ਲਗਾਤਾਰ ਹੁੰਗਾਰਾ ਵੇਖਣ ਨੂੰ ਮਿਲ ਰਿਹਾ। Amritsar ਦੀਆਂ ਤਸਵੀਰਾਂ ਨੇ, ਜਿੱਥੇ ਪੰਜਾਬ ਬੰਦ ਦੇ ਸੱਦੇ ਦੇ ਮੱਦੇਨਜ਼ਰ ਆਮ ਲੋਕ ਕਾਫੀ ਖੱਜਲ ਖੁਆਰ ਹੁੰਦੇ ਨਜ਼ਰ ਆਏ। ਗੁਰੂ ਨਗਰੀ ਨੂੰ ਜਾਂਦੇ ਸਾਰੇ ਰਸਤੇ ਬੰਦ ਹੋ ਗਏ। ਰੂਸ ਤੋਂ ਵਿਦੇਸ਼ੀਆਂ ਦਾ ਇੱਕ ਗਰੁੱਪ ਇੱਥੇ ਦਰਸ਼ਨਾਂ ਲਈ ਪਹੁੰਚਿਆ ਸੀ ਤੇ ਕਾਫੀ ਖੱਜਲ ਖੁਆਰ ਹੋਇਆ। ਗੋਲਡਨ ਗੇਟ ਤੇ ਕਿਸਾਨਾਂ ਨੇ ਵਿਦੇਸ਼ੀਆਂ ਨੂੰ ਰੋਕ ਲਿਆ, ਜਿਸ ਤੋਂ ਬਾਅਦ ਇਹਨਾਂ ਗੋਰਿਆਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਦੇਸ਼ ਭਰ ਵਿੱਚ ਪੰਜਾਬ ਬੰਦ ਦਾ ਲਗਾਤਾਰ ਹੁੰਗਾਰਾ ਵੇਖਣ ਨੂੰ ਮਿਲ ਰਿਹਾ। Amritsar ਦੀਆਂ ਤਸਵੀਰਾਂ ਨੇ, ਜਿੱਥੇ ਪੰਜਾਬ ਬੰਦ ਦੇ ਸੱਦੇ ਦੇ ਮੱਦੇਨਜ਼ਰ ਆਮ ਲੋਕ ਕਾਫੀ ਖੱਜਲ ਖੁਆਰ ਹੁੰਦੇ ਨਜ਼ਰ ਆਏ। ਗੁਰੂ ਨਗਰੀ ਨੂੰ ਜਾਂਦੇ ਸਾਰੇ ਰਸਤੇ ਬੰਦ ਹੋ ਗਏ। ਰੂਸ ਤੋਂ ਵਿਦੇਸ਼ੀਆਂ ਦਾ ਇੱਕ ਗਰੁੱਪ ਇੱਥੇ ਦਰਸ਼ਨਾਂ ਲਈ ਪਹੁੰਚਿਆ ਸੀ ਤੇ ਕਾਫੀ ਖੱਜਲ ਖੁਆਰ ਹੋਇਆ। ਗੋਲਡਨ ਗੇਟ ਤੇ ਕਿਸਾਨਾਂ ਨੇ ਵਿਦੇਸ਼ੀਆਂ ਨੂੰ ਰੋਕ ਲਿਆ, ਜਿਸ ਤੋਂ ਬਾਅਦ ਇਹਨਾਂ ਗੋਰਿਆਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਦੇਸ਼ ਭਰ ਵਿੱਚ ਪੰਜਾਬ ਬੰਦ ਦਾ ਲਗਾਤਾਰ ਹੁੰਗਾਰਾ ਵੇਖਣ ਨੂੰ ਮਿਲ ਰਿਹਾ। Amritsar ਦੀਆਂ ਤਸਵੀਰਾਂ ਨੇ, ਜਿੱਥੇ ਪੰਜਾਬ ਬੰਦ ਦੇ ਸੱਦੇ ਦੇ ਮੱਦੇਨਜ਼ਰ ਆਮ ਲੋਕ ਕਾਫੀ ਖੱਜਲ ਖੁਆਰ ਹੁੰਦੇ ਨਜ਼ਰ ਆਏ। ਗੁਰੂ ਨਗਰੀ ਨੂੰ ਜਾਂਦੇ ਸਾਰੇ ਰਸਤੇ ਬੰਦ ਹੋ ਗਏ। ਰੂਸ ਤੋਂ ਵਿਦੇਸ਼ੀਆਂ ਦਾ ਇੱਕ ਗਰੁੱਪ ਇੱਥੇ ਦਰਸ਼ਨਾਂ ਲਈ ਪਹੁੰਚਿਆ ਸੀ ਤੇ ਕਾਫੀ ਖੱਜਲ ਖੁਆਰ ਹੋਇਆ। ਗੋਲਡਨ ਗੇਟ ਤੇ ਕਿਸਾਨਾਂ ਨੇ ਵਿਦੇਸ਼ੀਆਂ ਨੂੰ ਰੋਕ ਲਿਆ, ਜਿਸ ਤੋਂ ਬਾਅਦ ਇਹਨਾਂ ਗੋਰਿਆਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਦੇਸ਼ ਭਰ ਵਿੱਚ ਪੰਜਾਬ ਬੰਦ ਦਾ ਲਗਾਤਾਰ ਹੁੰਗਾਰਾ ਵੇਖਣ ਨੂੰ ਮਿਲ ਰਿਹਾ। Amritsar ਦੀਆਂ ਤਸਵੀਰਾਂ ਨੇ, ਜਿੱਥੇ ਪੰਜਾਬ ਬੰਦ ਦੇ ਸੱਦੇ ਦੇ ਮੱਦੇਨਜ਼ਰ ਆਮ ਲੋਕ ਕਾਫੀ ਖੱਜਲ ਖੁਆਰ ਹੁੰਦੇ ਨਜ਼ਰ ਆਏ। ਗੁਰੂ ਨਗਰੀ ਨੂੰ ਜਾਂਦੇ ਸਾਰੇ ਰਸਤੇ ਬੰਦ ਹੋ ਗਏ। ਰੂਸ ਤੋਂ ਵਿਦੇਸ਼ੀਆਂ ਦਾ ਇੱਕ ਗਰੁੱਪ ਇੱਥੇ ਦਰਸ਼ਨਾਂ ਲਈ ਪਹੁੰਚਿਆ ਸੀ ਤੇ ਕਾਫੀ ਖੱਜਲ ਖੁਆਰ ਹੋਇਆ। ਗੋਲਡਨ ਗੇਟ ਤੇ ਕਿਸਾਨਾਂ ਨੇ ਵਿਦੇਸ਼ੀਆਂ ਨੂੰ ਰੋਕ ਲਿਆ, ਜਿਸ ਤੋਂ ਬਾਅਦ ਇਹਨਾਂ ਗੋਰਿਆਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ।